ਸਤਿ ਸ਼੍ਰੀ ਅਕਾਲ ਪੰਜਾਬੀਓ। ਵਿਦੇਸ਼ ਜਾਣਾ ਪਰ ਸਮਝ ਨਹੀਂ ਆ ਰਿਹਾ ਕਿੱਥੇ ਜਾਈਏ, ਕੈਨੇਡਾ, ਯੂਕੇ ਜਾਂ ਜਰਮਨੀ? ਤਾਂ ਪੰਜਾਬੀਓ, ਇਹ ਵੀਡੀਓ ਤੁਹਾਡੇ ਲਈ ਆ। ਆਪਾਂ ਗੱਲ ਕਰਾਂਗੇ ਹਰ ਦੇਸ਼ ਦੀ ਅਸਲ ਸੱਚਾਈ ਬਾਰੇ, ਉਹ ਵੀ ਆਸਾਨ ਤੇ ਪੰਜਾਬੀ ਭਾਸ਼ਾ ਵਿੱਚ। ਕਿਸੇ ਦੇਸ਼ ਵਿੱਚ ਇਲਾਜ ਮਹਿੰਗਾ, ਕਿਤੇ ਕਮਾਈ ਘੱਟ ਤੇ ਕਿਤੇ ਭਾਸ਼ਾ ਕਰਕੇ ਤਰੱਕੀ ਰੁਕ ਜਾਂਦੀ ਆ। ਤਾਂ ਆਓ ਸ਼ੁਰੂ ਕਰੀਏ ਇੱਕ ਇੱਕ ਕਰਕੇ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਕਰਕੇ ਦੱਸੋ ਤੁਹਾਡਾ ਡ੍ਰੀਮ ਕਿਹੜੀ ਕੰਟਰੀ ਜਾਣ ਦਾ ਵਾ। ਕੈਨੇਡਾ ਹਮੇਸ਼ਾ ਤੋਂ ਪੰਜਾਬੀਆਂ ਦੀ ਸਭ ਤੋਂ ਵਧੀਆ ਮੰਜ਼ਿਲ ਰਹੀ ਆ। ਇਸ ਦਾ ਸਭ ਤੋਂ ਵੱਡਾ ਕਾਰਨ ਆ ਸੌਖੀ ਇਮੀਗ੍ਰੇਸ਼ਨ ਪਾਲਿਸੀ, ਸਾਫ਼, ਟਰਾਂਸਪੇਰੈਂਟ ਤੇ ਪੁਆਇੰਟ ਬੇਸਡ ਸਿਸਟਮ ਤੇ ਪੱਕੀ ਪੀਆਰ। ਐਕਸਪ੍ਰੈਸ ਐਂਟਰੀ ਨਾਲ ਸਕਿਲਡ ਵਰਕਰ ਜਾਂ ਹੱਥੀਂ ਕੰਮ ਵਾਲਿਆਂ ਨੂੰ ਕੈਨੇਡਾ ਵਿੱਚ ਜਲਦੀ ਪੀਆਰ ਮਿਲਦੀ ਆ। ਕੈਨੇਡਾ ਵਿੱਚ ਪੰਜਾਬੀ ਮਾਹੌਲ ਬਹੁਤ ਮਜ਼ਬੂਤ ਆ। ਗੁਰਦੁਆਰਾ ਸਾਹਿਬ, ਪੰਜਾਬੀ ਰੈਸਟੋਰੈਂਟ, ਸਕੂਲ, ਰੇਡੀਓ, ਸਭ ਕੁਝ ਪੰਜਾਬ ਵਰਗਾ ਮਿਲ ਜਾਂਦਾ ਵਾ। ਕੈਨੇਡਾ ਦਾ ਮੌਸਮ ਠੰਡਾ ਹੁੰਦਾ, ਪਰ ਜੇ ਤੁਸੀਂ ਪਰਿਵਾਰ ਨਾਲ ਜਾ ਰਹੇ ਆ ਜਾਂ ਲੰਬੇ ਸਮੇਂ ਲਈ ਸੈਟਲ ਹੋਣਾ ਚਾਹੁੰਦੇ ਤਾਂ ਕੈਨੇਡਾ ਸਭ ਤੋਂ ਵਧੀਆ ਦੇਸ਼ ਆ। ਇੱਥੇ ਹੈਲਥ ਕੇਅਰ ਮੁਫਤ ਆ ਤੇ ਬੱਚਿਆਂ ਦੀ ਪੜ੍ਹਾਈ ਵਧੀਆ ਵਾ, ਜ਼ਿੰਦਗੀ ਆਰਾਮਦਾਇਕ ਆ। ਤੁਸੀਂ ਕੈਨੇਡਾ ਸਟੱਡੀ ਵੀਜ਼ਾ ਤੇ ਜਾਂ ਵਰਕ ਪਰਮਿਟ ਤੇ ਵੀ ਜਾ ਸਕਦੇ ਆ। ਯੂਕੇ, ਇੰਗਲੈਂਡ, ਜਿਹਨੂੰ ਯੂਨਾਈਟਿਡ ਕਿੰਗਡਮ ਵੀ ਕਿਹਾ ਜਾਂਦਾ, ਅੰਗਰੇਜ਼ਾਂ ਦੇ ਰਾਜ ਕਰਕੇ ਪੰਜਾਬੀਆਂ ਨਾਲ ਪੁਰਾਣਾ ਨਾਤਾ ਯੂਕੇ, ਇੰਗਲੈਂਡ ਦਾ ਵਾ। ਅੱਜ ਵੀ ਬਹੁਤ ਸਾਰੇ ਪੰਜਾਬੀ ਇੰਗਲੈਂਡ ਪੜ੍ਹਾਈ ਕਰਨ ਲਈ ਜਾਂਦੇ ਆ। ਇੰਗਲੈਂਡ ਦਾ ਐਜੂਕੇਸ਼ਨ ਸਿਸਟਮ ਇੰਟਰਨੈਸ਼ਨਲ ਲੈਵਲ ਤੇ ਆ, ਪਰ ਪੜ੍ਹਾਈ ਦੀ ਫੀਸ ਬਹੁਤ ਜ਼ਿਆਦਾ ਤੇ ਰਹਿਣ ਸਹਿਣ ਵੀ ਬਹੁਤ ਮਹਿੰਗਾ ਵਾ। ਪੜ੍ਹਾਈ ਤੋਂ ਬਾਅਦ ਦੋ ਸਾਲ ਦਾ ਇੰਗਲੈਂਡ ਵਰਕ ਵੀਜ਼ਾ ਮਿਲਦਾ ਵਾ, ਪਰ ਇੰਗਲੈਂਡ ਵਿੱਚ ਪੀਆਰ ਲੈਣੀ ਬਹੁਤ ਔਖੀ ਆ। ਪੰਜ ਸਾਲ ਕੰਮ ਕਰਨ ਤੋਂ ਬਾਅਦ ਹੀ ਸੈਟਲਮੈਂਟ ਦੇ ਚਾਂਸ ਬਣਦੇ ਆ। ਇੱਥੇ ਵੀ ਪੰਜਾਬੀ ਕਮਿਊਨਿਟੀ ਬਹੁਤ ਜ਼ਿਆਦਾ, ਪਰ ਕੈਨੇਡਾ ਵਾਂਗ ਮਜ਼ਬੂਤ ਨਹੀਂ। Health care N H S ਰਾਹੀਂ ਮੁਫਤ ਹੈ, ਪਰ ਇੰਗਲੈਂਡ ਵਿੱਚ ਡਾਕਟਰਾਂ ਦੀ ਅਪਾਇੰਟਮੈਂਟ ਲੈਣ ਵਿੱਚ ਬਹੁਤ ਸਮਾਂ ਲੱਗਦਾ ਵਾ। ਜੇ ਤੁਸੀਂ ਪੈਸਾ ਜਲਦੀ ਕਮਾਉਣਾ ਚਾਹੁੰਦੇ ਆ ਤਾਂ ਯੂਕੇ ਵਿੱਚ ਪਾਰਟ ਟਾਈਮ ਜੋਬ ਦੀਆਂ ਵੀ ਚੰਗੀਆਂ ਸੰਭਾਵਨਾਵਾਂ ਵਾ, ਪਰ ਲੰਬੇ ਸਮੇਂ ਲਈ ਰੁਕਣਾ ਪੈ ਸਕਦਾ ਵਾ। ਜਰਮਨੀ ਦੇਸ਼ ਹੁਣ ਪੰਜਾਬੀ ਨੌਜਵਾਨਾਂ ਲਈ ਇੱਕ ਨਵਾਂ ਵਿਕਲਪ ਬਣ ਰਿਹਾ ਵਾ, ਖਾਸ ਕਰਕੇ ਜਿਹੜੇ ਲੋਕ ਟੈਕਨੀਕਲ ਫੀਲਡ ਜਿਵੇਂ ਇੰਜੀਨੀਅਰ ਜਾਂ I T, nursing ਨਾਲ ਜੁੜੇ ਆ। ਜਰਮਨ ਦੀ ਅਰਥ ਵਿਵਸਥਾ ਬਹੁਤ ਮਜ਼ਬੂਤ ਆ। ਜਰਮਨ ਦਾ ਬਲੂ ਕਾਰਡ ਜਾਂ ਵਰਕ ਵੀਜ਼ਾ ਲੈਣਾ ਸੌਖਾ ਵਾ, ਪਰ ਸਭ ਤੋਂ ਵੱਡੀ ਚੁਣੌਤੀ ਆ ਭਾਸ਼ਾ। ਜਰਮਨ ਭਾਸ਼ਾ ਆਉਣੀ ਜ਼ਰੂਰੀ ਆ ਜੇ ਤੁਸੀਂ ਉੱਥੇ ਲੰਬੇ ਸਮਾਂ ਰਹਿਣਾ ਚਾਹੁੰਦੇ ਆ। ਇੱਥੇ ਪੜ੍ਹਾਈ ਲਗਭਗ ਮੁਫਤ ਵਾ, ਪਰ ਇੰਗਲਿਸ਼ ਕੋਰਸ ਬਹੁਤ ਘੱਟ ਤੋਂ ਘੱਟ ਆ।
ਹੈਲਥ ਕੇਅਰ ਚੰਗੀ ਹੈ ਤੇ ਮਹਿੰਗਾਈ ਯੂਕੇ ਜਾਂ ਕੈਨੇਡਾ ਨਾਲੋਂ ਘੱਟ ਆ। ਜੇ ਤੁਸੀਂ ਘੱਟ ਖਰਚੇ 'ਚ ਯੂਰਪ ਵਿੱਚ ਸੈਟਲ ਹੋਣਾ ਚਾਹੁੰਦੇ ਆ, ਮਿਹਨਤ ਤੋਂ ਨਹੀਂ ਡਰਦੇ, ਤਾਂ ਜਰਮਨੀ ਵਧੀਆ ਚੋਇਸ ਹੋ ਸਕਦਾ। ਪੰਜਾਬੀਓ, ਜੇ ਤੁਸੀਂ ਪਰਿਵਾਰ ਵਾਲੇ ਹੋ ਤਾਂ ਲੰਬੇ ਸਮੇਂ ਲਈ ਸੈਟਲ ਹੋਣਾ ਚਾਹੁੰਦੇ ਆ, ਕੈਨੇਡਾ ਤੁਹਾਡੇ ਲਈ ਇੱਕ ਬਿਹਤਰ ਦੇਸ਼ ਆ। ਕੈਨੇਡਾ ਵਿੱਚ ਪੀਆਰ ਜਲਦੀ ਮਿਲਦੀ ਆ, ਸਰਕਾਰ ਦੀਆਂ ਸੁਵਿਧਾਵਾਂ ਚੰਗੀਆਂ ਤੇ ਪੰਜਾਬੀ ਮਾਹੌਲ ਮਿਲਦਾ। ਜੇ ਤੁਸੀਂ ਪੜ੍ਹਾਈ ਦੇ ਨਾਲ ਨਾਲ ਜਲਦੀ ਕਮਾਈ ਦੀ ਸੋਚ ਰਹੇ ਆ ਤਾਂ ਇੰਗਲੈਂਡ ਠੀਕ ਆ, ਪਰ ਪੀਆਰ ਮਿਲਣੇ ਦੇ ਰਸਤੇ ਔਖੇ ਆ। ਜਰਮਨ ਉਹਨਾਂ ਲਈ ਆ ਜੋ ਨਵੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਤਿਆਰ ਆ, ਜਰਮਨ ਭਾਸ਼ਾ ਸਿੱਖਣ ਲਈ ਤਿਆਰ ਆ ਤੇ ਆਪਣੇ ਟੈਕਨੀਕਲ ਸਕਿੱਲ ਵਾਲੇ ਆ। ਕੈਨੇਡਾ ਵਿੱਚ ਇੱਕ ਵਿਦਿਆਰਥੀ ਦਾ ਸਾਲਾਨਾ ਖਰਚਾ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਵਾ, ਪਰ ਕੈਨੇਡਾ ਪੀਆਰ ਮਿਲਣ ਤੋਂ ਬਾਅਦ ਕਮਾਈ ਵਧੀਆ ਹੋ ਜਾਂਦੀ ਆ। ਇੰਗਲੈਂਡ ਵਿੱਚ ਪੜ੍ਹਾਈ ਤੇ ਰਹਿਣਾ ਸਹਿਣਾ ਦੋਵੇਂ ਮਹਿੰਗੇ ਆ। ਇੰਗਲੈਂਡ ਵਿੱਚ ਪੜ੍ਹਾਈ ਦੇ ਲਗਭਗ ਵੀਹ ਤੋਂ ਪੱਚੀ ਲੱਖ ਰੁਪਇਆ ਸਾਲਾਨਾ ਲੱਗ ਜਾਂਦਾ ਵਾ। ਜਰਮਨ ਦੀ ਸਰਕਾਰੀ ਯੂਨੀਵਰਸਿਟੀਆਂ ਵਿੱਚ ਪੜ੍ਹਾਈ ਮੁਫਤ ਆ, ਪਰ ਜੀਵਨ ਚਲਾਉਣ ਲਈ ਨੌਕਰੀ ਕਰਨੀ ਪੈਂਦੀ ਆ। ਕੈਨੇਡਾ, ਇੰਗਲੈਂਡ ਤੇ ਜਰਮਨ ਤਿੰਨਾਂ ਦੇਸ਼ਾਂ ਦੀ ਘੱਟੋ ਘੱਟ ਤਨਖਾਹ ਅਲੱਗ ਆ। ਕੈਨੇਡਾ ਵਿੱਚ ਲਗਭਗ ਸੋਲਾਂ ਡਾਲਰ ਇੱਕ ਘੰਟੇ ਦੇ ਮਿਲਦੇ ਆ, ਇੰਗਲੈਂਡ ਵਿੱਚ ਗਿਆਰਾਂ ਪਾਉਂਡ ਤੇ ਜਰਮਨ ਵਿੱਚ ਗਿਆਰਾਂ ਯੂਰੋ ਇੱਕ ਘੰਟੇ ਦੇ ਮਿਲਦੇ ਆ। ਕੈਨੇਡਾ ਦਾ ਪੀਆਰ ਸਿਸਟਮ ਸਭ ਤੋਂ ਸਾਫ਼ ਤੇ ਪੁਆਇੰਟ ਬੇਸਡ ਵਾ। ਹੱਥੀਂ ਸਕਿਲਡ ਵਰਕਰ ਨੂੰ ਛੇ ਬਾਰਾਂ ਮਹੀਨਿਆਂ ਵਿੱਚ ਪੀਆਰ ਮਿਲ ਸਕਦੀ ਆ। ਯੂਕੇ ਵਿੱਚ ਪੀਆਰ ਮਿਲਣ ਲਈ ਪੰਜ ਸਾਲ ਕੰਮ ਕਰਨਾ ਪੈਂਦਾ, ਉਹ ਵੀ ਸਪਾਂਸਰਸ਼ਿਪ ਨਾਲ। ਜਰਮਨ ਵਿੱਚ ਤੁਹਾਡੇ ਕੋਲ ਬਲੂ ਕਾਰਡ ਹੈ ਤਾਂ ਤੁਸੀਂ ਤਿੰਨ ਮਹੀਨਿਆਂ ਵਿੱਚ ਵੀ ਪੀਆਰ ਦੇ ਯੋਗ ਹੋ ਸਕਦੇ ਹੋ ਤੇ ਜੇ ਤੁਸੀਂ ਜਰਮਨ ਭਾਸ਼ਾ ਚੰਗੀ ਤਰ੍ਹਾਂ ਸਿੱਖ ਲਵੋ ਤਾਂ ਇੱਕੀ ਮਹੀਨਿਆਂ ਵਿੱਚ ਵੀ ਪੀਆਰ ਲੈ ਸਕਦੇ ਆ। ਪੰਜਾਬੀਓ, ਕੈਨੇਡਾ ਬਿਲਕੁਲ ਪੰਜਾਬ ਵਰਗਾ ਮਹਿਸੂਸ ਹੁੰਦਾ ਵਾ। ਕੈਨੇਡਾ ਦੇ ਵੈਂਕੂਵਰ, ਸਰੀ, ਬਰੈਂਪਟਨ ਜਿਹੇ ਇਲਾਕਿਆਂ ਵਿੱਚ ਹਰ ਥਾਂ ਪੰਜਾਬੀ ਦੇਖਣ ਨੂੰ ਮਿਲਦੇ ਆ। ਯੂਕੇ ਵਿੱਚ ਬਰਮਿੰਘਮ, ਸਾਊਥ ਹਾਲ ਜਿਹੇ ਇਲਾਕਿਆਂ ਵਿੱਚ ਪੰਜਾਬੀਆਂ ਨਾਲ ਭਰਿਆ ਹੋਇਆ ਵਾ, ਪਰ ਨਵੀਂ ਇਮੀਗ੍ਰੇਸ਼ਨ ਇੰਗਲੈਂਡ ਵਿੱਚ ਹੌਲੀ ਹੋ ਰਹੀ ਆ। ਜਰਮਨ ਵਿੱਚ ਪੰਜਾਬੀ ਕਮਿਊਨਿਟੀ ਥੋੜ੍ਹੀ ਆ, ਪਰ ਆਹਿਸਤਾ ਆਹਿਸਤਾ ਵੱਧ ਰਹੀ ਆ। ਜਰਮਨ ਵਿੱਚ ਸਹਾਇਤਾ ਪ੍ਰਣਾਲੀ ਕੈਨੇਡਾ ਤੇ ਯੂਕੇ ਵਰਗੀ ਮਜ਼ਬੂਤ ਨਹੀਂ। ਪੰਜਾਬੀਓ, ਹਰ ਦੇਸ਼ ਦੀ ਆਪਣੀ ਖੂਬੀ ਤੇ ਕਮੀ ਆ। ਜੇ ਤੁਸੀਂ ਅਜਿਹੇ ਦੇਸ਼ ਜਾਣਾ ਚਾਹੁੰਦੇ ਆ ਜਿੱਥੇ ਪੰਜਾਬੀ ਲੋਕ ਜ਼ਿਆਦਾ ਮਿਲਣ, ਸੈਟਲਮੈਂਟ ਹੋਣਾ ਆਸਾਨ ਹੋਵੇ, ਪਰਿਵਾਰ ਨੂੰ ਵੀ ਜਲਦੀ ਬੁਲਾ ਸਕੋ, ਤਾਂ ਕੈਨੇਡਾ ਸਭ ਤੋਂ ਵਧੀਆ। ਪਰ ਜੇਕਰ ਤੁਸੀਂ ਪੜ੍ਹਾਈ ਦੇ ਨਾਲ ਛੇਤੀ ਕਮਾਈ ਦੀ ਸੋਚ ਰਹੇ ਆ ਤਾਂ ਇੰਗਲੈਂਡ ਤੁਹਾਡੇ ਲਈ ਚੰਗਾ ਆਪਸ਼ਨ ਹੋ ਸਕਦਾ। ਜੇ ਤੁਸੀਂ ਮਿਹਨਤੀ ਆ ਤੇ ਕਿਸੇ ਨਵੀਂ ਭਾਸ਼ਾ ਸਿੱਖਣ ਲਈ ਤਿਆਰ ਆ ਤੇ ਘੱਟ ਖਰਚੇ ਵਿੱਚ ਯੂਰਪ ਜਾਣਾ ਚਾਹੁੰਦੇ ਆ ਤਾਂ ਜਰਮਨ ਤੁਹਾਡੇ ਲਈ ਸਭ ਤੋਂ ਵਧੀਆ ਬਿਹਤਰ ਆਪਸ਼ਨ ਵਾ। ਜੇਕਰ ਤੁਸੀਂ ਵੀ ਕੈਨੇਡਾ ਦੋ ਹਜ਼ਾਰ ਪੱਚੀ ਦਾ ਪੀਆਰ ਪ੍ਰੋਸੈਸ ਪੰਜਾਬੀ ਤੇ ਆਸਾਨ ਭਾਸ਼ਾ ਵਿੱਚ ਸਮਝਣਾ ਚਾਹੁੰਦੇ ਆ ਤਾਂ ਇਸ ਵੀਡੀਓ ਨੂੰ ਪੂਰਾ ਦੇਖੋ, ਲਿੰਕ ਡਿਸਕ੍ਰਿਪਸ਼ਨ ਵਿੱਚ ਵੀ ਦਿੱਤਾ ਹੈ। ਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।